ਲਓ ਜੀ, ਰੋਟੀ ਪਾਣੀ ਇਹਨਾਂ ਦਾ ਆ ਗਿਆ। ਬਹੁਤ ਗੰਦ ਇੱਥੇ ਲਾਗੇ ਲਾਗੇ, ਹੌਲੀ ਹੌਲੀ ਐਨ ਸਾਫ ਸੁਥਰਾ ਹੋ ਜਾਣਾ। ਛਕੋ ਯਾਰ ਰੋਟੀ ਪਹਿਲਾਂ। ਬੜਾ ਵਧੀਆ ਬਣ ਚੱਲਾ ਟਿੱਬਾ ਜਿਹਾ। ਪਾਣੀ ਚੱਲੀ ਜਾਂਦਾ ਮਿੰਟੋ ਮਿੰਟ ਤੇ ਤਕਰੀਬਨ ਪਿੰਡ ਦਾ ਬਾਕੀ ਪਾਣੀ ਬੰਦ ਕਰ ਦਿੱਤਾ। ਪਿੱਛੋਂ ਆ ਥੋੜਾ ਬਹੁਤਾ ਹੀ ਕਿਤੇ ਕਿਤੇ ਆਉਂਦਾ ਆ ਨਾ ਨਾ ਤੇ ਪਾਣੀ ਬੈਠ ਗਿਆ ਸਾਰਾ। ਪਾਣੀ ਘਟ ਗਿਆ ਫਿਰ? ਘਟ ਗਿਆ, ਚੱਲ ਸਹੀ ਆ। ਪਾਣੀ ਤਾਂ ਬਹੁਤ ਥੱਲੇ ਲੰਘ ਗਿਆ, ਉੱਪਰ ਤੱਕ ਪਾਣੀ ਸੀਗਾ, ਸਾਰਾ ਬਹਿ ਗਿਆ ਹੋਣਾ। ਮਸ਼ੀਨ ਲੱਗੀ ਕੰਮ ਆਪਣੇ ਪੂਰੇ ਜ਼ੋਰਾਂ ਤੇ।
ਓਏ, ਫੇਰ ਮਿੱਟੀ ਫਟ ਹੋ ਗਈ। ਇਹ।
ਮੁਸ਼ਕ ਬੜਾ ਔਖਾ ਵੀ ਚੜ੍ਹਨ। ਹੁਣ ਚੜ ਜਾਣਾ।
ਬੱਟਾ ਹੈ ਇੱਥੇ। ਓਏ।
ਚੜ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ।
ਮੈਂ ਨਹੀਂ ਆਉਣੀ। ਉਹ ਆਊਗਾ ਤੇ ਮੈਂ ਸਭ ਬਣਾਉਣ ਵਾਸਤੇ ਇਹ ਵੀ ਲਾਏ ਕੱਢ ਕੇ ਆਹੋ, ਫੇਰ ਚੜਨਾ ਉੱਤੇ। ਉਹਦਾ ਨਹੀਂ ਆਈ ਆਉਂਦੀ ਵੀ ਰਾਜ ਪਾਈ ਤੂੰ ਆ ਕੇ ਪਾਣੀ ਥੋੜਾ ਕਰਕੇ ਘਰ ਮੇਰਾ ਨਹੀਂ। ਉਹ ਪਾਣੀ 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 ਉਹ ਯਾਰ
ਲੋ ਜੀ, ਹੁਣ ਹਿੱਸਾ ਦੁਬਾਰਾ ਕਰਤਾ। ਰਾਤ ਕਿਸੇ ਨੇ ਪੈਪ ਪਾੜਤਾ ਇੱਥੋਂ, ਬੰਦੇ ਕੰਮ ਖਰਾਬ ਕਰਦੇ ਆ। ਚਲੋ ਕੋਈ ਗੱਲ ਨਹੀਂ। ਤੇ ਪਾਣੀ ਮੀਂਹ ਵੀ ਪੈਣ ਲੱਗ ਪਿਆ ਉੱਤੋਂ, ਹੁਣ ਪਾਣੀ ਥੋੜਾ ਰਹਿ ਗਿਆ, ਇਹ ਕੱਢ ਦਾਂਗੇ। ਅੱਜ ਮਸ਼ੀਨ ਨਹੀਂ ਚੱਲਣੀ ਸ਼ਾਇਦ, ਤੇ ਪਾਣੀ ਡਾਊਨ ਹੋਊਗਾ ਫੇਰ ਕੰਮ ਚੱਲ ਪੈਣਾ। ਪੂਰਾ ਜ਼ੋਰ ਚੱਲਣ ਡਿਆ ਮੱਛੀ ਤੇ, ਮੱਛੀ ਪਕੜੀ ਜਾ ਰਹੀ ਹੈ। ਲੋ ਜੀ, ਪਾਣੀ ਤੇ ਹੋ ਗਿਆ ਖਾਲੀ, ਰਹਿ ਗਿਆ ਥੋੜਾ ਥੋੜਾ ਬਸ। ਕੰਮ ਖਿੱਚ ਦੇਣਾ ਆਪਾਂ। ਪੂਰਾ ਜ਼ੋਰ ਚੱਲਣ ਡਿਆ ਮੱਛੀ ਦਾ। ਲੈ ਵੀ ਲੈ, ਆਇਆ ਹੀ ਚੋਬਰ। ਆ ਵੀ ਭਾ ਇੱਕ ਆਈਲੈਂਡ ਤੇ ਆਏ ਮੱਛੀ ਫੜਨ। ਆਪ ਤੇ ਲੱਗਾ ਲੱਗਾ, ਨਾਲ ਨਿਆਣੇ ਲਾਏ ਜੇ। ਕਿਹੜੇ?
ਕਿਹੜੇ ਕਿਹੜੇ ਨੇ?
ਬਾਬਾ ਦੱਸਿਆ ਹੀ ਨਹੀਂ ਜਲਦੀ ਜਲਦੀ ਫੜ ਕੇ। ਉਹ
ਹੱਥ ਨਾ ਫੜਦਾ ਹੈ।
ਤੇਰੀ ਭੈਣ ਨੂੰ।
ਡਰੀ ਜਾਂਦਾ ਉਹਨੂੰ, ਘਰੇ ਜਾ ਕੇ ਵੀ ਖਾਣੀਆਂ ਹੀ ਆ।
ਇਹਨਾਂ ਨੇ ਖਾਣੀਆਂ, ਮੈਂ ਨਹੀਂ ਖਾਣੀਆਂ। ਮੰਗਲਵਾਰ।
ਮੰਗਲਾ ਤੇ ਬੁੱਧਵਾਰ ਖਾਣੀ।
ਨਾ, ਮੇਰੇ ਕੋਲ ਪਈ ਘਰ।
ਇੱਕ ਵਾਰ ਵੀ ਪਤਾ ਕਿੱਥੇ ਗਈ।
ਹਾਂ, ਇੱਕ ਹੋਰ ਕੱਢੋ, ਇੱਕ ਹੋਰ ਉਰਲੇ ਪਾਸੇ ਆ। ਫੜੋ ਫੜੋ ਇਹਨਾਂ ਫੜੋ।
ਨਾ ਵਿਖਾਓ ਖਾਓ, ਕੱਢੋ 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 ਕੱਢੋ, ਸਾਰੀਆਂ ਫੜ ਲਓ।
ਫੜੋ ਸਾਰੀ, ਸਾਰੀਆਂ ਬਾਹਰ ਕੱਢ ਕੇ ਰੱਖਣਾ, ਲੈਣ ਲਾਓ।
ਕੱਢੋ, ਲਿਫਾਫੇ ਪਾਓ, ਮੈਨੂੰ ਦੇ ਦਿਓ।
ਆਖਦੇ ਦੇ ਫਰਾਈ ਕਰੇ ਜਾ ਕੇ।
ਲੈ ਲਾ, ਖਾ ਲਾ ਕਹਾਂ।
ਨਾ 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 ਪਾ।
ਲੈ ਜਾ। ਕਿਉਂ?
ਸਾਲਿਆ ਛੱਡ ਦਿੰਨਾ।
ਸਭ ਤੇ ਮਿੱਟੀ ਖਵਾ ਖਵਾ ਮਾਰਨੇ ਲੱਗਦਾ ਇਹਨਾਂ ਨੂੰ ਹੋਵੇ।
ਆਹੋ। ਲੈ ਵੀ ਪ੍ਰਧਾਨ ਤੇ ਲੱਗ ਪਿਆ ਪੂਰੇ ਜੋਰਾਂ ਨਾਲ।
ਕਹਿ ਨੂੰ ਮੁੰਡੇ ਨੂੰ, ਜਾ ਓਏ ਆਪਣੇ ਪਾਣੀ ਲਿਆ ਭਰ ਕੇ। ਹਾਂ, ਐਡਾ ਪਿੰਡ ਪਾਣੀ ਇਹਨਾਂ ਦਾ। ਉਦੋਂ ਜਦੋਂ ਤੈਨੂੰ ਫੋਨ ਕੀਤਾ ਬਿੱਲੇ ਚਾਚੇ ਨੂੰ, ਫਿਰ ਮੱਛੀ ਖਵਾਈ। ਮੈਂ ਕਿਹਾ ਲੈ ਅੱਜ ਡੱਬਾ ਭਰਿਆ ਸੀ। ਜਿਵੇਂ ਵਿੱਚ ਫਿਰਦੀਆਂ ਪਾਣੀ ਦੇ।
ਨਹੀਂ ਨਹੀਂ, ਡੋਲੇ ਅੜੇ ਆ।
ਲੈ ਲਿਆ।
ਇਹ ਉੱਤੇ ਚੜਿਆ ਉਹ।
ਉਹ ਨਹੀਂ, ਨਿਕਲ ਗਿਆ,
ਨਿਕਲ ਗਿਆ।
ਨਿਕਲ ਗਿਆ ਸਾਲਾ।
ਨਹੀਂ ਨਹੀਂ, ਨਿਕਲ ਨਹੀਂ ਸਕਦਾ ਜੇ ਫਸ ਗਈ।
ਨਹੀਂ ਨਹੀਂ, ਨਿਕਲ ਗਿਆ, ਨਿਕਲ ਗਿਆ। ਹਾਂ।
ਬੋਤਲ ਚ ਕੱਢ ਲਓ, ਗੱਡੀ 'ਚ ਖੋਲਣ ਵਾਲਾ, ਗੱਡੀ 'ਚ ਪਿਆ ਖੋਲਣ ਵਾਲਾ ਜੁਗਾੜ। ਉਹ ਥੱਲੇ ਹੋਣੀ ਕੋਈ, ਮੈਂ ਮਸ਼ੀਨ ਘੁਮਾਉਣੀ ਜ਼ਿਆਦੇ ਦਰਿਆ ਉਧਰ ਤਾਰਾਂ ਨਾ ਫਿਰ। ਉਹ ਮੈਂ ਕਿਹਾ ਤਾਰਾਂ ਨੇ ਉੱਥੇ।
ਇਹ ਤੇ ਹੁੰਦਾ ਮਿੰਟੋ ਮਿੰਟ।
ਇਹ ਤਾਂ ਚਲਾਇਆ ਪਾਣੀ ਨਿਕਲ ਗਿਆ।
ਹੂੰ, ਭਰਿਆ ਸੀਗਾ ਸਾਰਾ, ਖਿੱਚਤਾ ਸਾਰਾ।
ਹਾਂ ਹਾਂ, ਅਰੇ ਆਈ ਜਾਂਦਾ ਨਾ ਪਾਣੀ ਇੱਧਰ ਨੂੰ ਆ ਗਿਆ।
ਇਹ ਬੂਟੀ ਨਾ ਇੱਧਰ ਆਵੇ ਭਾਜੀ, ਬੂਟੀ ਪਰੇ ਰੱਖਿਓ। ਉਹ ਮਾਰੀ ਜਾਂਦਾ ਇਹਨੂੰ ਕੋਈ ਨਹੀਂ ਕਰਦਾ ਪਿਆ ਉਹਨੂੰ।
ਹੁਣ ਨਿਕਲ ਨਹੀਂ ਚਾਂਸ।
ਕੱਲ ਕੀਤਾ ਹੁੰਦਾ ਨਾ, ਹੁਣ ਕਰਨ ਦੀ ਲੋੜ ਨਹੀਂ ਪੈਣੀ, ਪਾਣੀ ਸਾਫ਼ ਚੱਲਣਾ ਸੀ। ਹੁਣ ਫੇਰ ਘੱਟੋ ਘੱਟ ਘੰਟਾ ਬਹਿਣਾ ਪੈਣਾ।
ਇੰਨਾ ਪ੍ਰੈਸ਼ਰ ਨਾਲ ਆ ਗਿਆ ਪਾਣੀ ਹੁਣ ਇੱਧਰ ਨੂੰ।
ਲੋ ਜੀ, ਆਪਾਂ ਰਾਹ ਦੇ ਵਿੱਚ ਹੁਣ ਪੂਰਨ ਲੱਗੇ ਆ। ਦੂਜੇ ਦੀ ਨਿਸ਼ਾਨਦੇਹੀ ਕਰਵਾ ਕੇ ਰਸਤਾ ਜਿੰਨਾ ਜਿਹਾ ਨਿਕਲਿਆ ਤੇ ਆਪਾਂ ਹੁਣ ਉੱਥੋਂ ਕਚਰਾ ਪਾ ਦੇਣ ਲੱਗੇ, ਜੋ ਛੱਪੜ 'ਚ ਨਿਕਲੇਗੀ ਗਾਰ ਮਿੱਟੀ ਸਾਰੀ ਪਾ ਦੇਣੀ।
ਇਹਨਾਂ ਨੂੰ ਕਰਨਾ ਫਿਰ।
ਹੁਣ ਕਹਿ ਹੁਣ ਕਹਿ।
ਹੁਣ ਕਹਿ ਕਿਹੜੀ ਹੈ, ਦਿਖਾ ਤਾਂ
ਮਲਾਕੀ।
ਦਿਖਾ।
ਜਲਦੀ ਲੈ ਆਓ।
ਹਾਂ,
ਨਲਾਕੀ ਮੱਛੀ, ਨਲਾਕੀ ਮੱਛੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਦੇ ਪਏ ਹੋ ਪਿੰਡ ਕਾਲੂਵਾਲਾ ਕੋਟਲਾ, ਜੋ ਕਿ ਪਿੰਡ ਦਾ ਛੱਪੜ ਏ ਬਹੁਤ ਹੀ ਖਸਤਾ ਹਾਲਤ ਵਿੱਚ ਸੀ। ਪਿਛਲੇ ਤਕਰੀਬਨ ਪੰਜਾਹ ਸੱਠ ਸੱਤਰ ਸਾਲਾਂ ਤੋਂ ਇਦਾਂ ਹੀ ਪਿਆ ਸੀ, ਕਦੇ ਕੋਈ ਕੰਮਕਾਰ ਨਹੀਂ ਹੋਇਆ। ਤੇ ਆਪਾਂ ਚਲੋ ਸਰਪੰਚ ਬਣਨ ਤੋਂ ਬਾਅਦ ਵਿੱਚ ਆਪਾਂ ਸਭ ਤੋਂ ਪਹਿਲਾਂ ਛੱਪੜ ਦਾ ਹੀ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਇਹਦੀ ਨਿਸ਼ਾਨਦੇਹੀ ਕਰਵਾਈ ਕਿ ਵੀ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ ਵੀ ਇਹ ਛੱਪੜ ਇੱਧਰ ਜਾਂ ਉੱਧਰ ਦਾ, ਮਤਲਬ ਕਈ ਵਾਰੀ ਜਗ੍ਹਾ ਦਾ ਹੋ ਜਾਂਦਾ ਵੀ ਕਈ ਕਹਿੰਦੇ ਵੀ ਸਾਡੀ ਜਗ੍ਹਾ ਜਾਂ ਉੱਧਰਲੀ ਜਗ੍ਹਾ ਦਾ। ਤੇ ਹੁਣ ਅਸੀਂ ਇਹਦੀ ਨਿਸ਼ਾਨਦੇਹੀ ਕਰਵਾ ਕੇ ਇਹਦੇ 'ਚ ਮਿੱਟੀ ਪੁੱਟਣ ਦੇ ਆ। ਪਹਿਲਾਂ ਪਾਣੀ ਕੱਢਿਆ, ਪਾਣੀ ਹਜੇ ਵੀ ਚੱਲ ਰਿਹਾ, ਨਾਲ ਨਾਲ ਕੱਢਦੇ ਪਏ ਆ। ਤੇ ਇਹ ਹੁਣ ਮਸ਼ੀਨ ਲਾ ਕੇ ਤੇ ਇਹਦੇ ਵਿੱਚ ਗਾਰ ਕੱਢ ਰਹੇ ਆ, ਪੁਰਾਣੀ ਜਿੰਨੀ ਗੰਦੀ ਗਾਰ, ਕਚਰਾ ਜਿੰਨਾ ਸਾਰਾ ਵਿੱਚੋਂ ਕੱਢਦੇ ਪਏ ਆ। ਤੁਸੀਂ ਦੇਖ ਸਕਦੇ ਹੋ ਕਚਰਾ ਬਹੁਤ ਜ਼ਿਆਦਾ ਵਿੱਚ ਇਹਦੇ। ਤੇ ਇਸ ਤੋਂ ਬਾਅਦ ਵਿੱਚ ਇਹ ਹੈ ਕਿ ਇਹਨੂੰ ਕਰਕੇ ਫਿਰ ਇਹਨੂੰ ਟੋਆ ਵੱਡਾ ਪੁੱਟਾਂਗੇ। ਵੱਡਾ ਟੋਆ ਪੁੱਟ ਕੇ ਤੇ ਚਾਰ ਚੁਫੇਰੇ ਬੰਨ ਬਣਾਵਾਂਗੇ ਵਧੀਆ, ਵੀ ਜਿਹਦੇ ਨਾਲ ਪਾਣੀ ਨਾ ਬਾਹਰ ਨਿਕਲੂਗਾ ਜਦ ਅੰਦਰ ਬਾਹਰ ਨਾ ਹੋਵੇ, ਤੇ ਉੱਤੇ ਤੁਰਨ ਫਿਰਨ ਨੂੰ ਵਧੀਆ, ਮਤਲਬ ਸੈਰ ਕਰਨ ਵਾਸਤੇ, ਸੈਰ ਸਪਾਟੇ ਵਾਸਤੇ ਉੱਤੇ ਇੱਕ ਸਰਕਲ, ਰਾਊਂਡ ਸਰਕਲ ਬਣ ਜਾਏਗਾ ਜਿਹੜਾ ਤੁਰਨ ਫਿਰਨ ਵਾਸਤੇ ਬਾਊਂਡਰੀ ਬਣ ਜਾਏਗੀ। ਇਹ ਮਸ਼ੀਨ ਤੁਸੀਂ ਵੇਖ ਸਕਦੇ ਵੀ ਕਿੰਨਾ ਜ਼ਿਆਦਾ ਕਚਰਾ ਹੈ, ਵੀ ਕਿੰਨੀ ਜੱਦੋ ਜਹਿਦ ਦੇ ਨਾਲ ਵੇਖੋ ਕਿੱਥੇ ਤੱਕ ਮਸ਼ੀਨ ਵਿੱਚ ਖੁੱਭੀ ਹੋਈ ਹੈ ਤੇ ਤਾਂ ਜਾ ਕੇ ਕਿਤੇ ਕੰਮ ਚੱਲ ਰਿਹਾ। ਕੰਮ ਬਹੁਤ ਜ਼ਿਆਦਾ ਹੀ ਗੰਦਗੀ ਆ ਸੜਕ ਤੇ, ਤੁਸੀਂ ਵੇਖੋ ਕਿੱਦਾਂ ਕੀ ਹਾਲਤ ਬਣ ਗਈ ਹੈ, ਇੰਨਾ ਕੁ ਜ਼ਿਆਦਾ ਕਚਰਾ ਵਿੱਚ। ਇੱਕ ਪਿੰਡ ਦਿਆਂ ਨੂੰ ਵੀ ਥੋੜ੍ਹੀ ਬੇਨਤੀ ਹੈ ਜੀ ਵੀ ਚਲੋ ਛੱਪੜ 'ਤੇ ਹੁਣ ਕਚਰਾ ਨਾ ਸੁੱਟਿਓ, ਆਪਾਂ ਤੁਹਾਨੂੰ ਕਚਰੇ ਵਾਸਤੇ ਵੀ ਪ੍ਰਬੰਧ ਕਰਕੇ ਦੇਵਾਂਗੇ ਬਹੁਤ ਛੇਤੀ। ਉਹ ਨਿਸ਼ਾਨਦੇਹੀ ਕਰਵਾਈ ਸੀਗੀ ਤੇ ਉਹ ਥੋੜ੍ਹਾ ਜਿਹਾ ਥਾਂ ਦਾ ਰੌਲਾ, ਉਹ ਇੱਕ ਦੋ ਬੰਦਾ ਥਾਂ ਨਹੀਂ ਛੱਡਦੇ ਪਏ। ਚਲੋ ਥਾਂ ਛੱਡ ਦਿੰਦੇ ਨੇ ਤੇ ਆਪਾਂ ਫਿਰ ਉੱਥੇ ਬਣਾ ਦੇਣਾ, ਕਚਰੇ ਦਾ ਡੰਪ ਬਣਾਵਾਂਗੇ। ਫਿਲਹਾਲ ਦੀ ਘੜੀ ਉਹ ਉੱਥੇ ਕਚਰਾ ਪਿਆ, ਉੱਥੇ ਕਚਰਾ ਤੁਸੀਂ ਸੁੱਟ ਸਕਦੇ ਹੋ, ਇੱਥੇ ਨਾ ਸੁੱਟੇ ਹੁਣ ਅਗਾਂਹ ਛੱਪੜ ਦੇ ਉੱਤੇ, ਕਿਉਂਕਿ ਇੱਥੇ ਬਹੁਤ ਹੀ ਮੁਸ਼ਕਲ ਦੇ ਨਾਲ ਆਪਾਂ ਅੱਗੇ ਹੀ ਇੱਥੋਂ ਕਚਰਾ ਚੱਕ ਰਹੇ ਹਾਂ। ਤੇ ਕੁਛ ਸਮੇਂ ਤੱਕ ਆਪਾਂ ਤੁਸੀਂ ਇਹਨੂੰ ਅਗਾਂਹ ਦੇਖੋਗੇ ਵੀ ਛੱਪੜ ਦੀ ਥੋੜ੍ਹੀ ਸਾਫ਼ ਸੁਥਰਾ ਤੁਹਾਨੂੰ ਦਿਖੇਗਾ। ਜੋ ਇੰਨਾ ਪਿਛਲਾ ਪੁਰਾਣਾ ਛੱਪੜ ਵੀ ਗੰਦਗੀ ਭਰਿਆ ਸੀਗਾ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਛੱਪੜ ਕਿੱਥੇ ਕਿੱਥੇ ਨਹੀਂ। ਤੁਸੀਂ ਉਹ ਦੇਖ ਸਕਦੇ ਵੀ ਉਹ ਕਿੱਦਾਂ ਬੰਦੇ ਲੱਗੇ ਹੋਏ ਵਿੱਚ ਮੱਛੀਆਂ ਫੜਨ। ਆਹ ਵੇਖੋ ਤੁਸੀਂ ਕਚਰਾ ਵੇਖੋ, ਹੁਣ ਇਹਨੂੰ ਬੰਦਿਆਂ ਨਾਲ ਤੇ ਨਿਕਲ ਨਹੀਂ ਸਕਦਾ, ਇਹ ਮਸ਼ੀਨ ਤੋਂ ਬਗੈਰ ਕੰਮ ਨਹੀਂ ਹੋਣਾ। ਚਲੋ ਫਿਰ ਵੀ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਪਏ ਆ। ਤੇ ਆ ਪਿੱਛੇ ਵੇਖੋ ਕਿੱਦਾਂ ਢੇਰ ਲੱਗੇ ਗੰਦ ਦੇ, ਇਹ ਗਾਰ ਹੀ ਹੈ ਸਾਰੀ ਇਹਦੇ ਵਿੱਚ। ਇਧਰ ਆ ਕੇ ਲੈ ਮੋਢੇ ਤੇ।
ਮੋਢੇ ਤੇ ਐ ਰੱਖ।
ਆਏ ਹਾਏ ਹਾਏ,
ਏਦਾਂ ਦਿਸਦੀ ਨਹੀਂ ਯਾਰ।
ਦਿਸ ਜਾਣੀ ਇਹ। ਵਿਖਾ ਵਿਖਾ ਇਧਰ।
ਆ ਜਾ ਆ ਜਾ।
ਕਿਆ ਬਾਤ ਹੈ, ਕਿਆ ਬਾਤ ਹੈ। ਲਿਆ ਜਮਾ ਕਰਾ ਪੰਚਾਇਤ ਨੂੰ।
ਹਾਂ,
ਇਹਨੂੰ ਪਰਚੀ ਦੋ ਕੱਟ ਕੇ।
ਇੱਕ ਦੋ ਹੋਰ ਫੜੋ ਇਦਾਂ ਦੀ, ਫਿਰ ਸ਼ਾਮ ਜੋਗਾ ਹੋਣਾ ਕੰਮ।
ਨਹੀਂ ਨਹੀਂ, ਬਹੁਤ ਤਰੀ ਪਾਉਣੀ ਸ਼ਾਮ ਨੂੰ ਪੀਸ ਇੱਕ ਇੱਕ ਨਿਹੰਗ ਸਿੰਘਾਂ ਵਾਂਗੂ ਡਲਾ ਇੱਕ ਇੱਕ ਪਾਉਣਾ ਆ। ਜਿਹਨੇ ਦੁਬਾਰਾ ਮੰਗਿਆ ਲੜਾਈ ਹੋ ਪੈਣੀ ਆ।
ਲਓ ਜੀ, ਮੱਛੀ ਦਾ ਤੇ ਪੂਰਾ ਚਾਅ ਚੜਿਆ ਬੰਦਿਆਂ ਨੂੰ, ਮੱਛੀ ਦੇ ਦੁਆਲੇ ਹੋਏ ਨੇ। ਮੈਂ ਕੈੜੇ ਪੂਰੇ ਕੰਮ ਛੱਡ ਕੇ ਤਾਂ ਅੱਜ ਮੱਛੀ ਫੜਨ ਦੇ ਨੇ। ਠੀਕ ਏ, ਚਲੋ ਵਧੀਆ। ਮੱਛੀ ਉਹ ਉਹਨਾਂ ਕੋਲ ਲੈ ਲੈ ਲੈ, ਫੜ ਲੈ ਫੜ ਲੈ, ਵਿਖਾ ਵਿਖਾ, ਲੈ ਮਾਲ ਇੱਧਰ।
ਲਿਫਾਫੇ ਇਕੱਠੇ ਕਰੇ ਜਾਓ।
ਇੱਕ ਹੁਣ ਸਾਡੀ।